ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋਗੇ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਬਚੀ ਹੋਈ ਰੋਟੀ ਤੋਂ ਬਹੁਤ ਹੀ ਟੇਸਟੀ ਸਨੈਕਸ। ਤੇ ਕਈ ਵਾਰ ਆਪਣੇ ਕਾਫੀ ਸਾਰੀ ਰੋਟੀ ਬਚ ਜਾਂਦੀ ਹੈ ਤਾਂ ਵੇਸਟ ਹੀ ਹੋ ਜਾਂਦੀਆਂ ਨੇ, ਤੇ ਅੱਜ ਆਪਾਂ ਬਣਾਵਾਂਗੇ ਸਨੈਕਸ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇੱਥੇ ਆਪਾਂ ਕੁਝ ਸਬਜ਼ੀਆਂ ਲੈ ਲਈਆਂ ਨੇ ਤੇ ਇੱਕ ਪਿਆਜ਼ ਲੈ ਲਿਆ ਗਾ, ਆਪਾਂ ਇਹਨੂੰ ਬਰੀਕ ਬਰੀਕ ਕੱਟ ਲਵਾਂਗੇ। ਤੇ ਇੱਕ ਆਲੂ ਲੈ ਲਿਆ ਗਾ, ਉਹਨੂੰ ਵੀ ਛਿੱਲ ਕੇ ਆਪਾਂ ਪਾਣੀ 'ਚ ਪਾ ਲਿਆ ਗਾ। ਤੇ ਮਿਰਚ ਲੈ ਲਈ ਹੈ, ਇੱਕ ਟਮਾਟਰ ਲੈ ਲਿਆ ਗਾ, ਹਰੀਆਂ ਮਿਰਚਾਂ ਲੈ ਲਈਆਂ ਨੇ ਆਪਾਂ ਦੋ ਤਿੰਨ, ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਘਰ ਦੇ ਬੇਸਿਕ ਜਿਹੇ ਸਮਾਨ ਤੋਂ ਹੀ ਮਤਲਬ ਕਿ ਜਿਹੜੀ ਇਹ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ ਤੇ ਬਹੁਤ ਹੀ ਆਸਾਨ ਜਿਹੜੀ ਰੈਸਪੀ ਬਣ ਜਾਂਦੀ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੁੰਦੀ ਹੈਗੀ। ਤੇ ਇਹਨੂੰ ਆਪਾਂ ਅੱਜ ਬਣਾਵਾਂਗੇ ਬਚੀ ਹੋਈ ਰੋਟੀ ਤੋਂ ਆਪਾਂ ਬਹੁਤ ਹੀ ਟੇਸਟੀ ਸਨੈਕਸ, ਜਿਹੜੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਅਤੇ ਬਹੁਤ ਹੀ ਟੇਸਟੀ ਲੱਗਦੇ ਨੇਗੇ। ਤੇ ਕਈ ਵਾਰ ਸਬਜ਼ੀ ਨਹੀਂ ਹੁੰਦੀ ਤਾਂ ਰੋਟੀ ਬਚੀ ਪਈ ਹੁੰਦੀ ਹੈਗੀ, ਤਾਂ ਆਪਾਂ ਰੋਟੀ ਤੋਂ ਸਨੈਕਸ ਬਣਾ ਕੇ ਚਾਹ ਨਾਲ ਇੰਜੋਏ ਕਰ ਸਕਦੇ ਹਾਂ। ਤੇ ਇੱਧਰ ਆਪਾਂ ਜਿਹੜਾ ਪਿਆਜ਼ ਸੀਗਾ, ਇੱਕ ਕਾਫੀ ਬੜਾ ਪਿਆਜ਼ ਸੀਗਾ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਤੇ ਤੁਸੀਂ ਇਹਨੂੰ ਲੰਬੇ ਸਲਾਈਸ 'ਚ ਵੀ ਕੱਟ ਸਕਦੇ ਹੋ ਜੇ ਲੰਬੇ ਸਲਾਈਸ 'ਚ ਕੱਟਣਾ, ਪਰ ਮੈਂ ਇਹਨੂੰ ਬਰੀਕ ਬਰੀਕ ਕੱਟ ਕੇ ਬਣਾਉਂਗੀ। ਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਇੱਕ ਆਲੂ, ਜਿਹੜਾ ਮੈਂ ਛਿੱਲ ਕੇ ਪਹਿਲਾਂ ਰੱਖ ਲਿਆ ਸੀਗਾ, ਤੇ ਇੱਕ ਟਮਾਟਰ ਲੈ ਲਵਾਂਗੇ ਤੇ ਟਮਾਟਰ ਨੂੰ ਵੀ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਇਹ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਟਮਾਟਰ ਨੂੰ ਵੀ ਇਸੇ ਤਰ੍ਹਾਂ ਹੀ। ਤੇ ਬੀਜ ਕੱਢਣ ਦੀ ਜ਼ਰੂਰਤ ਨਹੀਂ ਹੈਗੀ ਕਿ ਇਹਦੇ ਵਿੱਚੋਂ ਬੀਜਾਂ ਸਮੇਤ ਹੀ ਪਾ ਸਕਦੇ ਆਪਾਂ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਟਮਾਟਰ ਵੀ ਬਰੀਕ ਬਰੀਕ ਕੱਟ ਲਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਇੱਧਰ ਜਿਹੜਾ ਆਲੂ ਸੀਗੀ, ਉਹ ਵੀ ਆਪਾਂ ਧੋ ਕੇ ਲਿੱਤਾ ਹੋਇਆ ਹੈਗਾ ਤੇ ਇਹਨੂੰ ਵੀ ਇਸ ਤਰ੍ਹਾਂ ਹੀ ਬਰੀਕ ਬਰੀਕ ਆਪਾਂ ਕੱਟ ਲਵਾਂਗੇ। ਉਸ ਤੋਂ ਬਾਅਦ ਆਪਾਂ ਕੁਛ ਕੜੀ ਪੱਤੇ ਲੈ ਲਏ ਸੀਗੇ ਤੇ ਕੜੀ ਪੱਤੇ ਵੀ ਜੇ ਤੁਹਾਡੇ ਕੋਲ ਇਹਦੇ ਵਿੱਚ ਧਨੀਆ ਹੈਗਾ ਤੁਹਾਡੇ ਕੋਲੇ ਹਰਾ, ਤਾਂ ਤੁਸੀਂ ਹਰਾ ਧਨੀਆ ਵੀ ਕੱਟ ਕੇ ਪਾ ਸਕਦੇ ਹੋਗੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਸਬਜ਼ੀ ਹੈ ਜਿਹਦੇ ਵਿੱਚ ਸ਼ਿਮਲਾ ਮਿਰਚ ਵੀ ਪਾ ਸਕਦੇ ਹੋਗੇ ਤੇ ਜਿਵੇਂ ਆਪਣੇ ਚੌਲਿਆਂ ਦੀਆਂ ਫਲੀਆਂ ਹੁੰਦੀਆਂ ਕੱਚੀਆਂ ਕੱਚੀਆਂ, ਉਹ ਵੀ ਕੱਟ ਕੇ ਪਾ ਸਕਦੇ ਹੋਗੇ। ਤੇ ਪਾਲਕ ਹੈਗੀ ਹੈ ਤਾਂ ਪਾਲਕ ਵੀ ਪਾ ਸਕਦੇ ਹੋ, ਪਨੀਰ ਵੀ ਪਾ ਸਕਦੇ ਹੋਗੇ ਤੇ ਹਰੇਕ ਚੀਜ਼ ਇਹਦੇ ਵਿੱਚ ਮਤਲਬ ਕਿ ਪਾ ਸਕਦੇ ਹੋਗੇ। ਇਹ ਬਹੁਤ ਹੀ ਵਧੀਆ ਮਤਲਬ ਕਿ ਜਿਹੜੇ ਟੇਸਟੀ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਨੇਗੇ। ਤੇ ਬਣਾ ਕੇ ਟਰਾਈ ਜ਼ਰੂਰ ਕਰਨਾ, ਕਿਉਂਕਿ ਰੋਟੀ ਤਾਂ ਆਪਣੇ ਆਮ ਬਚ ਹੀ ਜਾਂਦੀ ਹੈ ਘਰ ਦੇ ਵਿੱਚ। ਤੇ ਟਮਾਟਰ ਵੀ ਕੱਟ ਲਿਆ ਆਪਾਂ ਨੇ, ਆਲੂ ਵੀ, ਪਿਆਜ਼ ਵੀ ਤੇ ਥੋੜ੍ਹੇ ਜਿਹੇ ਕੜੀ ਪੱਤੇ ਸੀਗੇ ਆਪਾਂ, ਉਹ ਵੀ ਆਪਾਂ ਬਰੀਕ ਬਰੀਕ ਕੱਟ ਲਿਆ। ਤੇ ਆਪਾਂ ਇੱਥੇ ਮਿਰਚਾਂ ਲੈ ਲਈਆਂ ਨੇਗੀਆਂ ਹਰੀਆਂ ਤੇ ਇਹ ਵੀ ਆਪਾਂ ਕੱਟ ਲਈਆਂ ਹੈਗੀਆਂ।
ਇਹ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਘੱਟ ਵੱਧ ਮਿਰਚ ਪਾ ਸਕਦੇ ਹੋਗੇ। ਤੇ ਮੈਂ ਇੱਥੇ ਜਿਹੜੀ ਹੈਗੀ ਆ ਦੋ ਮਿਰਚਾਂ ਕੱਟ ਕੇ ਹਰੀਆਂ ਪਾ ਲਈਆਂ ਨੇਗੀਆਂ, ਤੇ ਕਿਉਂਕਿ ਆਪਾਂ ਲਾਲ ਮਿਰਚ ਥੋੜ੍ਹੀ ਜਿਹੀ ਘੱਟ ਯੂਜ਼ ਕਰ ਲਾਂਗੇ, ਹਰੀਆਂ ਹੀ ਪਾ ਲਈਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾ ਲਵਾਂਗੇ, ਸਵਾਦ ਅਨੁਸਾਰ ਨੂਣ ਪਾ ਲਵਾਂਗੇ, ਮਿਰਚ ਪਾ ਲਵਾਂਗੇ, ਮਿਰਚ ਦੇਖ ਕੇ ਪਾਉਣੀ ਹੈ, ਪਹਿਲਾਂ ਹਰੀ ਵੀ ਪਾਈ ਹੈ। ਉਸ ਤੋਂ ਬਾਅਦ ਹਲਦੀ ਪਾਊਡਰ ਪਾ ਲਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਵਾਂਗੇ, ਚਾਟ ਮਸਾਲਾ, ਮੈਗੀ ਮਸਾਲਾ ਵੀ ਪਾ ਸਕਦੇ ਹੋ ਤੁਸੀਂ, ਆਮਚੂਰ ਪਾਊਡਰ ਵੀ ਪਾ ਸਕਦੇ ਹੋ, ਤੇ ਥੋੜ੍ਹਾ ਧਨੀਆ ਪਾਊਡਰ ਪਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾ ਲਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ, ਜਿਹਦੇ ਨਾਲ ਹੈ ਜਿਹੜਾ ਆਪਾਂ ਇਹ ਘੋਲ ਤਿਆਰ ਕਰ ਲਵਾਂਗੇ। ਜਿਵੇਂ ਆਪਾਂ ਪਕੌੜਿਆਂ ਦਾ ਬੈਟਰ ਬਣਾਉਂਦੇ ਹਾਂ, ਉਸ ਤਰ੍ਹਾਂ ਹੀ ਮਤਲਬ ਕਿ ਜਿਹੜਾ ਇਹ ਆਪਾਂ ਤਿਆਰ ਕਰ ਲਵਾਂਗੇ। ਤੇ ਅੱਧਾ ਚਮਚਾ ਆਪਾਂ ਕ੍ਰੈਸ਼ ਕਰਕੇ ਇੱਥੇ ਜਮੈਣ ਪਾਤੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਵਾਂਗੇ ਬੇਸਣ। ਬੇਸਣ ਪਾ ਕੇ ਤੇ ਆਪਾਂ ਇਹਨੂੰ ਮਤਲਬ ਕਿ ਜ਼ਿਆਦਾ ਪਤਲਾ ਨਹੀਂ ਕਰਨਾ, ਸੰਘਣਾ ਸੰਘਣਾ ਜਿਹੜਾ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤੇ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ। ਤੇ ਇੱਧਰ ਆਪਾਂ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਤੇ ਜਿਹੜਾ ਬੈਟਰ ਹੈਗਾ ਜਿਹੜਾ ਇਹਨੂੰ ਘੋਲ ਲਵਾਂਗੇ ਚੰਗੀ ਤਰ੍ਹਾਂ। ਤੇ ਇਹਨੂੰ ਜ਼ਿਆਦਾ ਮਤਲਬ ਕਿ ਪਤਲਾ ਨਹੀਂ ਕਰਨਾ ਹੈਗਾ ਗਾ। ਜੇ ਤੁਹਾਨੂੰ ਬੇਸਣ ਦੀ ਥੋੜ੍ਹੀ ਜਿਹੀ ਜ਼ਰੂਰਤ ਹੋਰ ਲੱਗੇ ਤਾਂ ਪਾ ਸਕਦੇ ਹੋ। ਮੈਂ ਇਹਦੇ ਵਿੱਚ 2-3 ਚਮਚੇ ਬੇਸਣ ਦੇ ਪਾਏ ਸੀ, ਤੁਸੀਂ ਇਹਦੇ ਵਿੱਚ ਵੱਧ ਵੀ ਪਾ ਸਕਦੇ ਹੋਗੇ, ਜਿੰਨਾ ਕੁ ਤੁਸੀਂ ਮਤਲਬ ਕਿ ਬਣਾਉਣਾ ਉਸ ਹਿਸਾਬ ਨਾਲ ਜਿਹੜਾ ਬੇਸਣ ਹੈਗਾ ਤੁਸੀਂ ਯੂਜ਼ ਕਰ ਸਕਦੇ ਹੋਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਲਵਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਫਲਫੀ ਜਿਹੇ ਬਣ ਜਾਂਦੇ ਜਿਹੜੇ ਆਪਣੇ ਸਨੈਕਸ ਨੇ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ ਆਪਣੇ ਬੈਟਰ ਦੇ ਵਿੱਚ। ਤੇ ਇਹ ਬਹੁਤ ਹੀ ਵਧੀਆ ਮਤਲਬ ਕਿ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਹੀ ਜਲਦੀ ਮਤਲਬ ਕਿ ਬਣ ਕੇ ਤਿਆਰ ਹੋ ਜਾਂਦੇ ਆ, ਕਿਉਂਕਿ ਜਿਹੜੀਆਂ ਇਹ ਫਾੜੀਆਂ ਨੇ ਬਿਲਕੁਲ ਬਰੀਕ ਬਰੀਕ ਕੱਟੀਆਂ ਨੇ ਤੇ ਬਹੁਤ ਜਲਦੀ ਪੱਕ ਜਾਂਦੀਆਂ ਨੇਗੀਆਂ, ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਮਤਲਬ ਕਿ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇੱਧਰ ਆਪਾਂ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਤੇਲ ਪਾ ਲਵਾਂਗੇ, ਥੋੜ੍ਹਾ ਜਿਹਾ ਤੇਲ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਹੈਗੇ ਗੇ। ਤੇ ਉਸ ਤੋਂ ਬਾਅਦ ਜਿੰਨਾ ਟਾਈਮ ਤੇਲ ਗਰਮ ਹੋ ਜਾਂਦਾ ਹੈਗਾ ਤੇ ਆਪਾਂ ਜਿਹੜੀ ਰੋਟੀ ਹੈਗੀ ਉਹ ਕੱਟ ਲਵਾਂਗੇ। ਤੇ ਇੱਥੇ ਮੇਰੇ ਕੋਲੇ 5-6 ਰੋਟੀਆਂ ਬਚੀਆਂ ਹੋਈਆਂ ਸੀਗੀਆਂ, ਤੇ ਜਦ ਤੱਕ ਤੇਲ ਗਰਮ ਹੁੰਦਾ ਹੈਗਾ ਆਪਾਂ ਇਹ ਰੋਟੀ ਕੱਟ ਲੈਂਦੇ ਹੈਗੇ। ਤੇ ਤੁਸੀਂ ਇਹਨੂੰ ਮਤਲਬ ਕਿ ਕੈਂਚੀ ਨਾਲ ਕੱਟ ਸਕਦੇ ਹੋਗੇ, ਜੇ 4 ਪੀਸਾਂ 'ਚ ਕੱਟਣੇ ਆ ਤਾਂ 4 ਪੀਸਾਂ ਦੇ ਵਿੱਚ ਵੀ ਕੱਟ ਸਕਦੇ ਹੋ। ਤੇ ਮੈਂ ਇਹਨੂੰ ਮਤਲਬ ਕਿ ਟ੍ਰਾਇੰਗਲ ਜਿਹੇ ਪੀਸ ਬਣਾਉਂਗੀ, ਜਿਹੜੇ ਦੇਖਣ 'ਚ ਵੀ ਸੋਹਣੇ ਲੱਗਦੇ ਆ ਤੇ ਨਾਲੇ ਮਤਲਬ ਕਿ ਛੋਟੇ ਛੋਟੇ ਮਤਲਬ ਕਿ ਬਹੁਤ ਵਧੀਆ ਲੱਗਦੇ ਨੇਗੇ, ਤੇ ਫਰਾਈ ਕਰਨ ਦੇ ਵਿੱਚ ਵੀ ਮਤਲਬ ਕਿ ਇਹ ਜਲਦੀ ਫਰਾਈ ਹੋ ਜਾਂਦੇ ਹੈਗੇ ਤੇ ਚੱਕ ਕੇ ਪਾਉਣੇ ਮਤਲਬ ਕਿ ਜਾਂ ਪਲਟਣੇ ਬਹੁਤ ਸੌਖੇ ਹੋ ਜਾਂਦੇ ਨੇਗੇ। ਜ਼ਿਆਦਾ ਬੜਾ ਪੀਸ ਹੈ ਜਿਹੜਾ ਤੇਲ ਦੇ ਵਿੱਚ ਪਲਟਣਾ ਪਲਟਣਾ ਮੁਸ਼ਕਲ ਹੋ ਜਾਂਦਾ ਹੈਗਾ। ਤੇ ਇਹਨੂੰ ਮੈਂ ਇੱਕ ਪੀਸ ਤੋਂ ਚਾਰ ਚਾਰ ਪੀਸ ਕਰ ਲਏ ਇਸ ਤਰ੍ਹਾਂ ਟ੍ਰਾਇੰਗਲ ਜੇ। ਤੇ ਇਸ ਤਰ੍ਹਾਂ ਹੀ ਬਾਕੀ ਬਚਦੇ ਪੀਸ ਵੀ ਮੈਂ ਮਤਲਬ ਕਿ ਜਿਹੜੇ ਤਿਆਰ ਕਰ ਲੂੰਗੀ ਕੱਟ ਕੇ। ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਇੱਕ ਪੀਸ ਲਵਾਂਗੇ ਤੇ ਇਹਦੇ ਉੱਪਰ ਆਪਾਂ ਜਿਹੜੀਆਂ ਆਪਾਂ ਆਹ ਫਾੜੀਆਂ ਨੇਗੀਆਂ ਚੰਗੀ ਤਰ੍ਹਾਂ ਲਪੇਟ ਲਵਾਂਗੇ। ਥੱਲੇ ਤਾਂ ਇਹ ਆਪਣੇ ਆਪ ਹੀ ਜਿਹੜਾ ਵੇਸਣ ਨਾਲ ਹੈਗਾ ਲੱਥ-ਪੱਥ ਹੋ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਚਮਚੇ ਨਾਲ ਹੀ ਚੱਕ ਕੇ ਇਹਨੂੰ ਤੇਲ 'ਚ ਪਾ ਦੇਵਾਂਗੇ। ਇਸ ਤਰ੍ਹਾਂ ਹੀ ਕਰਕੇ ਆਪਾਂ ਸਾਰੇ ਮਤਲਬ ਕਿ ਜਿਹੜੇ ਪੀਸ ਹੈ ਜਿੰਨੇ ਆਪਣੇ ਫਰਾਈ ਪੈਨ ਦੇ ਵਿੱਚ ਆਉਂਦੇ ਹੈਗੇ, ਉਨੇ ਆਪਾਂ ਇਹਦੇ ਵਿੱਚ ਤਲਣ ਵਾਸਤੇ ਪਾ ਦੇਵਾਂਗੇ। ਇਹ ਬਹੁਤ ਹੀ ਜਲਦੀ ਮਤਲਬ ਕਿ ਬਣ ਕੇ ਤਿਆਰ ਹੋ ਜਾਂਦਾ ਜਿਹੜਾ ਨਾਸ਼ਤਾ, ਤੇ ਇਹਦੇ ਤੋਂ ਪਤਾ ਹੀ ਨਹੀਂ ਲੱਗਦਾ ਹੈਗਾ ਗਾ ਵੀ ਕਿਸ ਚੀਜ਼ ਤੋਂ ਬਣਾਇਆ। ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ, ਰੋਟੀ ਦਾ ਟੇਸਟ ਨਹੀਂ ਆਉਂਦਾ ਹੈਗਾ ਇਹਦੇ ਵਿੱਚ, ਬਹੁਤ ਵਧੀਆ ਮਤਲਬ ਕਿ ਟੇਸਟ ਆਉਂਦਾ ਹੈਗਾ। ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਬਹੁਤ ਵਧੀਆ ਫਲੱਫੀ ਜੇ ਮਤਲਬ ਕਿ ਬਣ ਕੇ ਤਿਆਰ ਹੁੰਦੇ ਨੇਗੇ ਜਿਹੜੇ ਆਪਣੇ ਸਨੈਕਸ ਨੇਗੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ 'ਚ ਜਿੰਨੇ ਆਉਂਦੇ ਨੇਗੇ ਉਨੇ ਆਪਾਂ ਪਾ ਲਵਾਂਗੇ। ਉੱਪਰ ਜਿਹੜਾ ਆਲੂ ਪਿਆਜ਼ ਦਾ ਟੇਸਟ ਹੈ ਉਹ ਬਹੁਤ ਵਧੀਆ ਆਉਂਦਾ ਹੈਗਾ, ਜਿਵੇਂ ਫਰੈਂਚ ਫਰਾਈ ਨਹੀਂ ਬਣਾਉਂਦੇ ਆਪਾਂ, ਉਸ ਤਰ੍ਹਾਂ ਦਾ ਮਤਲਬ ਕਿ ਟੇਸਟ ਹੋ ਜਾਂਦਾ ਉੱਪਰੋਂ ਇਹਦਾ, ਜਿਹੜੇ ਰੋਟੀ ਦੇ ਉੱਪਰ ਜਿਹੜੇ ਆਪਣੇ ਆਲੂ ਤੇ ਪਿਆਜ਼ ਲੱਗੇ ਹੋਏ ਹੁੰਦੇ ਨੇਗੇ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਬਾਅਦ ਪਲਟ ਲਵਾਂਗੇ ਤੇ ਪਲਟ ਕੇ ਆਪਾਂ ਦੋਨੇ ਪਾਸੋਂ ਇਹਨਾਂ ਨੂੰ ਕ੍ਰਿਸਪੀ ਗੋਲਡਨ ਬਰਾਊਨ ਹੋਣ ਤੀਕਰ ਮਤਲਬ ਕਿ ਪਕਾ ਲਵਾਂਗੇ। ਬਹੁਤ ਹੀ ਕ੍ਰਿਸਪੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇਗੇ, ਬਹੁਤ ਟੇਸਟੀ, ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਕੋਈ YouTube channel ਤੇ ਦੇਖ ਰਿਹਾ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਵੇ। ਜੇ ਕੋਈ Facebook ਤੇ ਦੇਖ ਰਿਹਾ ਤਾਂ Facebook page number 1 Rosai ਨੂੰ ਫੋਲੋ ਕਰ ਲੈਣਾ। ਜੇ ਕੋਈ Instagram ਤੇ ਦੇਖ ਰਿਹਾ ਤਾਂ Instagram ID number 1 Rosai ਨੂੰ ਫੋਲੋ ਕਰ ਲੈਣਾ। ਤੇ ਇੱਧਰ ਜਿਹੜੇ ਸਨੈਕਸ ਆ ਆਪਣੇ ਉਲਟ ਪਲਟ ਕੇ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਆਪਾਂ ਸੇਕ ਲਾਂਗੇ। ਇਹ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਉਣ ਕਰਕੇ ਇਹ ਫੁੱਲ ਜਿਹੇ ਜਾਂਦੇ ਆ ਤੇ ਬਹੁਤ ਹੀ ਵਧੀਆ ਦੇਖਣ ਨੂੰ ਲੱਗਦੇ ਹੈਗੇ ਸੋਹਣੇ ਸੋਹਣੇ। ਤੇ ਗੋਲਡਨ ਬਰਾਊਨ ਹੋ ਗਏ ਨੇਗੇ ਬਿਲਕੁਲ, ਮਤਲਬ ਕਿ ਪੱਕ ਕੇ ਤਿਆਰ ਹੋ ਗਏ ਨੇਗੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇ ਜਿਹੜਾ ਐਕਸਟਰਾ ਤੇਲ ਹੈ ਉਹ ਆਪਾਂ ਫਰਾਈ ਪੈਨ ਦੇ ਵਿੱਚ ਚਲਿਆ ਜਾਊ ਤੇ ਆਪਾਂ ਝਾਰਨੀ 'ਚ ਇਹਨਾਂ ਨੂੰ ਕੱਢ ਲਵਾਂਗੇ। ਸਾਵਧਾਨੀ ਨਾਲ ਧਰਨਾ ਕਿਉਂਕਿ ਇਹ ਕਾਫੀ ਬੜਾ ਸਾਈਜ਼ ਹੋ ਜਾਂਦਾ ਹੈਗਾ ਸਨੈਕਸ ਦਾ, ਤਾਂ ਕਰਕੇ ਕਈ ਵਾਰ ਤੇਲ ਉੱਪਰ ਡੁੱਲਣ ਦਾ, ਲੱਗਣ ਡਿੱਗਣ ਦਾ ਖਤਰਾ ਰਹਿੰਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਤੇਲ ਹੈ ਉਹ ਵੀ ਸਾਫ਼ ਸੁਥਰਾ ਪਿਆ ਤੇ ਨਾਲੇ ਜ਼ਿਆਦਾ ਤੇਲ ਨਹੀਂ ਮਤਲਬ ਕਿ ਸੋਕਦੇ ਇਹ, ਤੇ ਬਹੁਤ ਘੱਟ ਤੇਲ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇਗੇ। ਤੇ ਇਹ ਆਪਾਂ ਥਾਲੀ ਜਾਂ ਪਲੇਟ ਦੇ ਵਿੱਚ ਕੱਢ ਲਵਾਂਗੇ ਇੱਧਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਕਿੰਨੇ ਵਧੀਆ ਮਤਲਬ ਕਿ ਫੁੱਲ ਕੇ ਇਹ ਤਿਆਰ ਹੋਏ ਨੇ। ਬਾਕੀ ਬਚਦੇ ਸਨੈਕਸ ਵੀ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।